ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਰਦਾਰ ਕੋਗਨ ਸਿੰਘ ਮਾਨ ਜੀ ਦਾ ਜਿਹੋ ਕਿ ਸਾਡੇ ਈਐਮ ਸਾਹਿਬ ਤੇ ਧੰਨਵਾਦ ਹਰਦੀਪ ਸਿੰਘ ਜੀ ਦਾ ਜਿਹਦਾ ਚੈਨਲਰਟ ਮਨਤੀ ਉਹ ਵੀ ਵੱਡੇ ਬ੍ਰਦਰ ਹਨ ਇਹ ਜਿਹੜਾ ਕਿ ਹਲਕਾ ਸਾਂਨੇ ਆ ਸਾਂਨੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਉਹ ਅੱਜ 3.75 ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ ਜਿਹੜਾ ਕਿ ਸਾਂਨੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਂਨੇਵਾਲ ਨੂੰ ਪ੍ਰੋਬਲਮ ਹੈਗੀ ਉਹ ਸਾਰੇ ਹੱਲ ਹੋਣਗੇ ਉਹਦਾ ਅਜ ਉਦਘਾਟਨ ਕੀਤਾ ਕਿਹੜੇ ਕਿਹੜੇ ਵਾਰਡ ਚ ਪਾਣੀ ਜਾਵੇਗਾ ਪੂਰੇ ਸਾਹਮਣੇ ਵਾਲ ਦੇ ਵਿੱਚ 9 ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਦਾ ਵੀ ਨਾਲ ਹੋਊਗਾ ਪਰ ਇਹ ਟੈਂਕੀ ਫਣੀ ਨੂੰ ਬਹੁਤ ਸਾਲ ਹੋ ਗਏ ਪਰ ਅਧ ਘਟਨਾ ਅੱਜ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਹੀ ਆ ਕੀ ਕਹਿਣਾ ਚਾਹੋ ਸਾਨੂੰ ਪਹਿਲਾਂ ਤੇ ਪਤਾ ਨਹੀਂ ਕਾਫੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਆਪਣੀ ਸਰਕਾਰ ਦੇ ਵਿੱਚ ਇਹ ਪਹਿਲਾ ਉਹ ਘਟਨਾ ਤੇ ਨਾਲ ਦੀ ਨਾਲ ਹੀ ਕੰਮ ਚੱਲ ਰਿਹਾ ਜਿੱਥੇ ਤੋਂ ਘਟਨਾ ਹੋ ਰਹੀ ਹੈ ਉੱਥੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਬਾੜਾਂ ਦੇ ਵਿੱਚ ਪਾਈਪਾਂ ਉਹ ਪਛਾਈ ਗਈ ਹੈ ਪਰ ਲੇਕਿਨ ਪਾਣੀ ਟੁੱਟੀ ਕੋਈ ਨਹੀਂ ਬੰਦਾ ਉਹਨਾਂ ਨੂੰ ਕੋਈ ਜਿਵੇਂ ਖੁੱਲੀਆਂ ਨਹੀਂ ਹੁੰਦੀਆਂ ਇਹ ਉਹਦੇ ਵਾਸਤੇ ਹੀ ਕੀਤਾ ਗਿਆ ਜਿਹੜਾ ਕਿ ਹੁਣ ਸਾਰੇ ਪਹਾਣੇ ਹਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪਹੁੰਚ ਤੇ ਜਿਵੇਂ ਬਹੁਤ ਥਾਵਾਂ ਤੇ ਦੇਖਿਆ ਜਾਂਦਾ ਜੀ ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਿਕ ਵੀ ਆਪਾਂ ਚੈੱਕ ਕਰ ਸਕਦੇ ਹਾਂ ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ ਮਤਲਬ ਬਹੁਤ ਟਪਕਾ ਟਪਕਾ ਹੀ ਆ ਰਿਹਾ ਉਹਦੇ ਬਾਰੇ ਕੀ ਕਿੱਦਾਂ ਦੀ 4-5 ਟਿਊਬਲ ਸੀਗੇ ਜਿਹਨਾਂ ਵਿੱਚ ਪ੍ਰੋਬਲਮ ਸੀਗੀ ਹਾਂ ਹਾਂ ਕਿ ਕਿਸੇ ਵਿੱਚ ਮੋਟਰ ਨਹੀਂ ਹੈਗੀ ਕਿਸੇ ਵਿੱਚ ਕੋਈ ਪ੍ਰੋਬਲਮ ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਸੋਲਵ ਇਹਦੇ ਨਾਲ ਨਾਲ ਸੜਕਾਂ ਦਾ ਬਹੁਤ ਮਾੜਾ ਹਾਲ ਆ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਕਿ ਆਲੇ-ਦਾਲੇ ਤੁਸੀਂ ਧਰੌੜ ਨਾ ਇਧਰ ਨੂੰ ਕਿੰਡਾ ਨੂੰ ਦੇਖ ਲਓ ਤੇ ਬਹੁਤ ਮਾੜੀ ਕੰਡੀਸ਼ਨ ਆ ਇਹਦੇ ਬਾਰੇ ਕੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸੀ ਹੈ ਹਾਂ ਫੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਆ ਵੱਡੇ ਹੋਏ ਆ ਫੋਕਲ ਪੁਆਇੰਟ ਏਰੀਆ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ ਹਾਂ ਹਾਂ ਇੱਥੋਂ ਤੱਕ ਕਿ ਵੱਡੇ ਟਿੱਪਰ ਵੀ ਉਤੋਂ ਦੇ ਨਹੀਂ ਰੰਗਦੇ ਟਰਾਲੇ ਵੀ ਜੀ ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ ਢੰਡਾਰੀ ਚੈੱਕ ਕਰੋ ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋ ਨਿਓਠਣਾ ਸਾਹਿਬ ਵਾਲੀ ਰੋਡ ਜਿਹੜੀ ਕਿ 20 ਸਾਲ ਹੋ ਗਏ ਹੀ ਕਦੀ ਨਹੀਂ ਸੀ ਬਣੀ ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ ਉਹ ਰੋਡ ਚੈੱਕ ਕਰੋ ਰਾਹੋ ਰੋਡ ਜਿਹੜੀ ਕਿ 25 30 ਸਾਲ ਤੋਂ ਨਹੀਂ ਬਣੀ ਜਾ ਕੇ ਉਹ ਰੋਡ ਚੈੱਕ ਕਰੋ ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ ਟਾਈਮ ਤੇ ਲੱਗਦਾ ਜਰੂਰ ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਡਾਂ ਬਣ ਗਈਆਂ ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰਾਂ। ਸਾਨ੍ਹੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ ਇਹਦੇ ਆਲੇ-ਦੁਆਲੇ ਇਰਤਕਰ ਜਿਹੜੀਆਂ ਛੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ ਫੋਕਟ ਪੈਂਟ ਠੀਕ ਆ ਰਾਹੋਂ ਰੋਡ ਵੀ ਠੀਕ ਆ ਕਟਾਣਾ ਸਭ ਦੀ ਤੁਸੀਂ ਓੜ ਬਣਾਈ ਆ ਪਰ ਇਹਨਾਂ ਦੀ ਕਦੋਂ ਵਾਰੀ ਆਊਗੀ। ਇੱਥੇ ਵੀ ਜਲਦੀ ਕੰਮ ਹੋ ਜਾਊਗਾ ਜੀ ਚਲੋ ਹੁਣ ਤੁਸੀਂ ਆ ਪੁਲ ਦੇ ਨਾਲ-ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਸੀ ਉੱਥੇ ਸਾਰੇ ਬੂਟੇ ਲਗਾ ਰਹੇ ਹਾਂ ਸਫਾਈ ਕਰਕੇ ਜਿਹੜੀਆਂ ਕਿ ਪੁਲ ਦੀਆਂ ਟੇਪਰਾਂ ਆਂ ਉਹਦੇ ਉੱਪਰ ਵੀ ਬੂਟੇ ਆਹੀ ਤੇ ਹਲਕ ਸਾਨ੍ਹੇਵਾਲ ਨੂੰ ਇਹਨਾਂ ਸੋਹਣਾ ਬਣਾਵਾਂਗੇ ਪੂਰੇ ਪੰਜਾਬ ਨੂੰ ਹ ਤਾਂ ਸਾਨੇ ਸਾਰੇ ਨੂੰ 16 ਦੇ ਕਿਹੜੇ ਕਿਹੜੇ ਕੰਮ ਹੈਗੇ ਜਿਨ੍ਹਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ ਪੈਸਾ ਵੀ ਆ ਚੁੱਕਿਆ ਸਾਨੂੰ ਪਤਾ ਲੱਗਿਆ ਵੀ ਨਗਰ ਪੰਚਾਇਤ ਦੇ ਅੰਦਰ ਉਹ ਕਿਹੜੀ ਕਿਹੜੀ ਪ੍ਰੋਪੋਜ਼ਲ ਤੁਹਾਡੇ ਕੋਲ ਸਾਡੇ ਕੋਲੇ ਜੀ ਉਹ ਚ 20 ਕੰਮ ਦੇ ਗਰੀਬ ਹੈਗੇ ਟੈਂਡਰ ਸੀ ਲੱਗ ਚੁੱਕੇ ਇਹੋ ਸਭਾ ਕਾਟਨ ਦਾ ਕੀਤਾ ਗਿਆ ਪਰ ਕਿ ਪਾਣੀ ਸਪਲਾਈ ਬਹੁਤ ਤੱਕ ਹੋਈ ਨਹੀਂ ਕੋਈ ਜਿੱਥੇ ਪਾਈਪਾਂ ਵਿਛੀਆਂ ਆ ਪਰ ਲੇਕਿਨ ਟੋਟੀਆਂ ਨਹੀਂ ਲੱਗੀਆਂ ਆ ਕਾਫੀ ਜਿਹੜੀ ਜਗ੍ਹਾ ਤੇ ਦੇਖੀ ਜਿਵੇਂ ਚੇਅਰਮੈਨ ਸਾਹਿਬ ਨੂੰ ਦੱਸਿਆ ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਏਗਾ ਕੰਮ ਕੰਪਨੀ ਕੋਲ ਕਿੰਨੇ ਕੁ ਜਲਦ ਹੈਗਾ ਪਲਾਨ ਇਹ ਵਿਦਿਨ ਸੈਕਸ਼ਨ ਬੂਟੇ ਸੁੱਕੇ ਨੇ ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ ਕਲੋਨੀ ਦੇ ਵਿੱਚ ਜਿਹੜਾ ਪਾਰਕ ਨਹੀਂ ਹੋਇਆ ਇਹਦੇ ਵਾਸਤੇ ਅਸੀਂ ਇੱਕ ਟੈਂਕਰ ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈ ਔਰ ਲਗ ਲਗ ਜਗ ਬੂਟੇ ਲਗਾਏ ਨੇ ਟੈਂਕਰ ਦੇਖੋ ਗੁਰਦਾਰ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਕਾਇਦਾ ਉਹਦੇ ਸਾਨੂੰ ਹੁਕਮ ਕੀਤਾ ਉਹਨਾਂ ਵੱਲੋਂ ਲਵਾਇਆ ਗਿਆ ਸਾਰੇ ਬੰਦੇ ਆ ਪਰ ਪਾਣੀ ਵੀ ਕਹਿੰਦਾ ਟੈਂਕਰ ਪੈਂਦਾ ਉਹ